ਮੇਰਾ ਨਾਮ ਅਮਨਦੀਪ ਕੌਰ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ, ਕੀ ਗੱਲ ਹੋਈ ਸਾਰਾ ਦੱਸੋ।
ਤੇ ਮੁੰਡੇ ਦੀ ਨਾ ਅਰੈਸਟ ਨਹੀਂ ਕਰਦੇ ਪਏ। ਮੁੰਡੇ ਦਾ ਨਾਂ ਜਸਪਾਲ ਸਿੰਘ, ਪਿੰਡ ਮੰਨਣ ਦਾ, ਤਰਨ ਤਾਰਨ ਦਾ ਰਹਿਣ ਵਾਲਾ ਵਾ। ਤੇ ਉਹਨੇ ਮੇਰੀ ਸ਼ੋਸ਼ਲ ਮੀਡੀਆ ਤੇ ਫੋਟੋਆਂ ਵਾਇਰਲ ਕਰ ਦਿੱਤੀਆਂ ਫਰੈਂਡ ਸਰਕਲ ਵਿੱਚ, ਤੇ ਹੁਣ ਤਿੰਨ ਮਹੀਨੇ ਹੋ ਚੱਲੇ ਆ, ਮੁੰਡੇ ਨੂੰ ਅਰੈਸਟ ਨਹੀਂ ਕਰਦੇ ਪਏ। ਦੇਖੋ, ਜੇ ਅਗਰ ਪੁਲਿਸ ਚਾਹਵੇ ਨਾ, ਕਿੱਥੋਂ ਬੰਦੇ ਨੂੰ ਪਤਾਲ 'ਚ ਵੀ ਲੱਭ ਕੇ ਲਿਆ ਸਕਦੀ ਆ। ਪਰ ਵੇਖੋ, ਮੈਨੂੰ ਲੱਗਦਾ ਪੁਲਿਸ ਪ੍ਰਸ਼ਾਸਨ, ਡੀਐਸਪੀ ਰਵਿੰਦਰ ਸਿੰਘ ਦੀ ਵੀ ਰਲੀ ਮਿਲੀ ਭਗਤ ਹੈ ਇਸ ਵਿੱਚ ਕਿ ਜਿਹੜਾ ਉਹ ਮੁੰਡੇ ਨੂੰ ਫੜਨ ਨਹੀਂ ਦੇਂਦੇ। ਤਿੰਨ ਮਹੀਨੇ ਹੋ ਚੱਲੇ ਆ ਮੁੰਡੇ ਦੇ ਅਰੈਸਟ, ਮੁੰਡੇ ਦੇ ਘਰਦਿਆਂ ਨੂੰ ਨੇ ਅਰੈਸਟ ਕਰਦੇ ਪਏ, ਉਹਦੇ ਪਿਓ ਨੂੰ ਨੇ ਅਰੈਸਟ ਕਰਦੇ ਪਏ ਇਸ ਚੀਜ਼ ਵਿੱਚ।
ਕੀ ਸਮਝਦੇ, ਕਿਉਂ ਨਹੀਂ ਅਰੈਸਟ ਹੁੰਦੀ ਪਈ?
ਇਹਨਾਂ ਦੀ ਫਿਰ ਮਿਲੀ ਗੁਲੀ ਭਗਤ ਵਾ ਫਿਰ ਪੁਲਿਸ ਪ੍ਰਸ਼ਾਸਨ ਦੇ ਵੀ, ਜਿਹੜੇ ਮੁੰਡੇ ਨੂੰ ਅਰੈਸਟ। ਦੇਖੋ, ਮੁੰਡੇ ਦਾ ਮੁੰਡੇ ਦਾ ਪਤਾ ਦੱਸਿਆ ਵਾ, ਮੁੰਡੇ ਦੀ ਫੈਮਿਲੀ ਦਾ, ਜਿੱਥੇ ਉਹਦੀ ਭੈਣ ਰਹਿੰਦੀ ਉਹਦਾ ਪਤਾ ਦਿੱਤਾ ਹੋਇਆ ਸਾਰਾ ਦਾ। ਪੁਲਿਸ ਚਾਹਵੇ ਨਾ, ਕਿੱਥੋਂ ਦੀ ਕਿੱਥੋਂ ਲੱਭ ਸਕਦੀ ਹੈ।
ਇਸ ਇਸ ਤੋਂ ਪਹਿਲੇ ਵੀ ਤੁਸੀਂ ਭੁੱਖ ਹੜਤਾਲ ਤੇ ਬੈਠੇ, ਤੁਹਾਡਾ ਕੰਪਰੋਮਾਈਜ਼ ਹੋ ਗਿਆ, ਤੇ ਕੀ ਗੱਲ ਹੁਣ ਫੇਰ ਤੁਹਾਡਾ ਮਸਲਾ ਨਹੀਂ ਆ?
ਇਸ ਤੋਂ ਪਹਿਲਾਂ ਵੀ ਮੈਂ ਬੈਠੀ ਸੀ, ਮੈਨੂੰ ਇਹਨਾਂ ਨੇ ਆਸ਼ਵਾਸਨ ਦਵਾਇਆ ਸੀ। ਮੈਨੂੰ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਅਸੀਂ ਮੁੰਡੇ ਨੂੰ ਫੜਾਂਗੇ, ਮੁੰਡੇ ਨੂੰ ਅਰੈਸਟ ਕਰਾਂਗੇ, ਹਰ ਇੱਕ ਚੀਜ਼ ਤੋਂ ਫੜਾਂਗੇ, ਤੇਰੇ ਨਾਲ ਕੁੜੀਏ, ਕੋਈ ਗੱਲ ਨਹੀਂ, ਤੈਨੂੰ ਨਿਆਂ ਦਵਾਵਾਂਗੇ। ਪਰ ਇਹਨਾਂ ਨੇ ਕੁਛ ਨਹੀਂ ਕੀਤਾ। ਤਿੰਨ ਮਹੀਨੇ ਬਾਅਦ ਫਿਰ ਮੈਨੂੰ ਮਜਬੂਰਨ ਇੱਥੇ ਬਹਿਣਾ ਪੈ ਰਿਹਾ ਵਾ। ਮੈਨੂੰ ਵੇਖੋ, ਮੈਂ ਮਜਬੂਰ ਹੋ ਕੇ ਅੱਜ ਫਿਰ ਇੱਥੇ ਬੈਠੀ ਹਾਂ। ਤੇ ਜੇ ਅੱਜ ਮੈਨੂੰ ਕੁਛ ਇੱਥੇ ਇੱਥੇ ਕੁਝ ਹੁੰਦਾ ਵਾ, ਅਣਮਿੱਥੇ ਸਮੇਂ ਦੇ ਭੁੱਖ ਹੜਤਾਲ ਤੇ ਬੈਠੀ ਹਾਂ, ਤੇ ਜੇ ਮੈਨੂੰ ਕੁਛ ਹੁੰਦਾ ਵਾ, ਉਹਦੇ ਜ਼ਿੰਮੇਵਾਰ ਮੁੰਡੇ ਤੇ ਪੁਲਿਸ ਪ੍ਰਸ਼ਾਸਨ ਹੋਏਗੀ, ਕਿਉਂਕਿ ਇਹਨਾਂ ਨੇ ਮੇਰੀ ਹਜੇ ਤੱਕ ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਮੁੰਡੇ ਨੂੰ ਅਰੈਸਟ ਨਹੀਂ ਕੀਤਾ, ਨਾ ਮੁੰਡੇ ਨੂੰ ਹਜੇ ਤੱਕ ਫੜਿਆ ਵਾ ਇਹਨਾਂ ਨੇ।
ਮੌਕੇ ਤੇ ਪ੍ਰਸ਼ਾਸਨ ਆਇਆ, ਤੁਹਾਨੂੰ ਕੀ ਆਸ਼ਵਾਸਨ ਦਵਾਇਆ ਗਿਆ ਜੀ?
ਮੈਨੂੰ ਆਸ਼ਵਾਸਨ ਦਵਾ ਰਿਹਾ ਸੀ ਮੁੰਡੇ ਨੂੰ ਫੜਾਂਗੇ, ਫੜਾਂਗੇ ਮੁੰਡੇ ਨੂੰ। ਮੈਂ ਤੇ ਇੱਥੋਂ ਉਹਨਾਂ ਚਿਰ ਮੈਂ ਇੱਥੋਂ ਓਨਾ ਚਿਰ ਨਹੀਂ ਉੱਠਣਾ ਜਿੰਨੇ ਚਿਰ ਮੁੰਡੇ ਨੂੰ ਅਰੈਸਟ ਨਹੀਂ ਕਰਕੇ ਲਿਆਂਦੇ, ਉਹਨੂੰ ਗ੍ਰਿਫਤਾਰ ਨਹੀਂ ਕਰਦੇ। ਭਾਵੇਂ ਮੈਨੂੰ ਇੱਥੇ ਭੁੱਖ ਹੜਤਾਲ ਤੇ ਇੱਥੇ ਮੇਰੀ ਜਾਨ ਕਿਉਂ ਨਾ ਜਾਂਦੀ ਆ।
ਮੁੰਡਾ ਕਿਹੜਾ ਸੀ, ਕੀ ਮਸਲਾ, ਪੂਰੀ ਗੱਲ ਦੱਸ ਦਿਓ।
ਮੁੰਡਾ ਜਸਪਾਲ, ਮੁੰਡੇ ਦਾ ਨਾਂ ਜਸਪਾਲ ਜੇ, ਪਿਓ ਦੇ ਪਿਓ ਦਾ ਨਾਂ ਬੂਟਾ ਸਿੰਘ ਦੇ, ਪਿੰਡ ਮੰਨਣ ਤਰਨ ਤਾਰਨ ਦਾ ਰਹਿਣ ਵਾਲਾ ਜੀ।
ਹਾਂਜੀ।
ਤੇ ਇਹਨੇ ਮੇਰੇ ਸ਼ੋਸ਼ਲ ਮੀਡੀਆ ਤੇ ਫੋਟੋਆਂ ਵਾਇਰਲ ਕਰਤੇ, ਮੈਨੂੰ ਬਲੈਕਮੇਲ ਕਰਕੇ ਕਿ ਵੀ ਮੇਰੇ ਨਾਲ ਤੂੰ ਵਿਆਹ ਕਰਾ, ਆਪਣੇ ਹਸਬੈਂਡ ਨੂੰ ਡਿਵੋਰਸ ਦੇ, ਜੇ ਤੂੰ ਮੇਰੇ ਨਾਲ ਡਿਵੋਰਸ ਨਾ ਦੇਂਗੀ, ਮੈਂ ਤੇਰੇ ਸ਼ੋਸ਼ਲ ਮੀਡੀਆ ਤੇ ਫੋਟੋਆਂ ਵਾਇਰਲ ਕਰ ਦੇਣੀਆਂ ਵਾ। ਤੇ ਉਹਨੇ ਫੋਟੋਆਂ ਵਾਇਰਲ ਕਰ ਦਿੱਤੀਆਂ ਵਾ। ਉਹ ਹਜੇ ਵੀ ਇਸ ਗੱਲ ਤੋਂ ਟਲਣ ਨਹੀਂ ਦਿਆ। ਉਹਨੇ ਹਜੇ ਵੀ ਸ਼ੋਸ਼ਲ ਮੀਡੀਆ ਤੇ ਹਜੇ ਵੀ ਫੋਟੋਆਂ ਪਾ ਰਿਹਾ, ਉਹ ਲਗਾਤਾਰ ਪਾ ਰਿਹਾ ਫੋਟੋਆਂ, ਆਪਣੀ ਆਈਡੀਆ ਚਲਾ ਰਿਹਾ ਵਾ ਲਗਾਤਾਰ, ਪਰ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰਦੀ ਪਈ।
ਕੀ ਉਹ ਕੀ ਕਹਿ ਰਿਹਾ ਕਿ ਤੁਹਾਡੇ ਨਾਲ ਵਿਆਹ ਕਰਾਵੇ?
ਹਾਂ, ਮੈਨੂੰ ਹਜੇ ਇਹੀ ਕਹੀ ਜਾ ਰਿਹਾ ਵਾ ਕਿ ਜੇ ਤੂੰ ਆਪਣਾ ਕੇਸ ਵਾਪਸ ਨਾ ਲਿੱਤਾ, ਮੈਂ ਤੇਰੀਆਂ ਹੋਰ ਸੋਸ਼ਲ ਤੇ ਫੋਟੋਆਂ ਪਾ ਦੇਣੀਆਂ, ਸ਼ੋਸ਼ਲ ਮੀਡੀਆ ਤੇਰੀਆਂ ਫੋਟੋਆਂ ਪਾ ਦੇਣੀਆਂ। ਤੂੰ ਆਪਣਾ ਕੇਸ ਵਾਪਸ ਲੈ, ਜੇ ਤੂੰ ਵਾਪਸ ਨਾ ਲਏਂਗੀ, ਮੈਂ ਤੈਨੂੰ ਤੇਰੀਆਂ ਫੋਟੋਆਂ ਪਾ ਦੇਣੀਆਂ, ਤੈਨੂੰ ਮੈਂ ਸਾਰੇ ਬੰਨੇ ਬਦਨਾਮੀ ਦਵਾ ਦੇਣੀ ਹੈ, ਤੈਨੂੰ ਕਿਸੇ ਜੋਗਾ ਨਹੀਂ ਰੱਖਣਾ, ਤੇਰੀ ਸਾਰੇ ਪਰਿਵਾਰ ਦੀ ਬਦਨਾਮੀ ਕਰਾਉਣੀ ਹੈ। ਇਹ ਚੀਜ਼ਾਂ ਉਹ ਕਮੈਂਟਾਂ ਵਿੱਚ ਵੀ ਕਹਿ ਰਿਹਾ ਵਾ, ਜਿਹਦੇ ਵਿੱਚ ਮੈਂ ਸਪੀਚ ਦਿੱਤੀ ਹੋਈ ਆ, ਸਾਰਾ ਕਹਿੰਦਾ ਉਹਨਾਂ ਵਿੱਚ।
ਦੋਸ਼ੀ ਨੂੰ ਗ੍ਰਿਫਤਾਰ ਕਰੋ। ਅੱਜ ਇਹ ਲੜਕੀ ਬੈਠੀ ਹੈ ਜੀ ਅਮਨਦੀਪ ਕੌਰ, ਪਿਛਲੇ ਕਾਫੀ ਸਮੇਂ ਤੋਂ ਵਿਚਾਰੀ ਸੰਘਰਸ਼ ਕਰਦੀ ਪਈ ਆ, ਪਰ ਹਜੇ ਤੱਕ ਇਹਨੂੰ ਨਿਆਂ ਨਹੀਂ ਮਿਲਿਆ, ਕਿਉਂਕਿ ਇੱਕ ਲੜਕਾ ਵਾ ਜਸਪਾਲ ਸਿੰਘ ਨਾਂ ਦਾ, ਜਿਹਨੂੰ ਪੁਲਿਸ ਪੂਰੀ ਪ੍ਰੋਟੈਕਸ਼ਨ ਦੇ ਰਹੀ ਹੈ ਔਰ ਲਗਾਤਾਰ ਹੀ ਤਿੰਨ ਮਹੀਨਿਆਂ ਤੋਂ ਉਹ ਫਰਾਰ ਹੈਗਾ ਵਾ। ਔਰ ਉਹਦੇ ਜਿਹੜਾ ਪੇਰੈਂਟਸ ਹੈਗੇ ਆ, ਉਹਦਾ ਪਿਓ ਜਿਹੜਾ ਨਾਮਜ਼ਦ ਹੈਗਾ ਵਾ, ਉਹ ਸ਼ਰੇਆਮ ਸੜਕਾਂ 'ਤੇ ਘੁੰਮਦਾ ਪਿਆ ਵਾ। ਔਰ ਇੱਥੋਂ ਤੱਕ ਹੀ ਨਹੀਂ, ਜਿਹੜਾ ਲੜਕਾ ਵੀ ਆ, ਲੜਕਾ ਵੀ ਸ਼ਰੇਆਮ ਆਪਣੀ ਦੋ ਆਈਡੀਆਂ ਦੀ ਹੀ ਕੰਪਲੇਂਟ ਕੀਤੀ ਸੀ ਐਸਐਸਪੀ ਸਾਹਿਬ ਨੂੰ। ਇੱਕ ਵਾਰੀ ਇੰਸਟਾਗ੍ਰਾਮ ਆਈਡੀ ਸੀਗੀ, ਇੱਕ ਵਾਰੀ ਫੇਸਬੁੱਕ ਆਈਡੀ ਸੀਗੀ। ਲਗਾਤਾਰ ਉਹ ਤੋਂ ਆਪਣਾ ਜਿਹੜੇ ਆ ਵੀਡੀਓਜ਼ ਪਾ ਰਿਹਾ ਵਾ, ਕਮੈਂਟਿੰਗਸ ਕਰਦਾ ਪਿਆ ਵਾ। ਔਰ ਹੁਣ ਜਿਹੜੀ ਆ ਉਹਨੇ ਇੱਕ ਨਵੀਂ ਅਮਨਪ੍ਰੀਤ ਗਿੱਲ ਦੇ ਨਾਂ ਦੀ ਜਿਹੜੀ ਉਹਨੇ ਆਈਡੀ ਬਣਾਈ ਆ ਨਵੀਂ, ਔਰ ਲੜਕੀ ਦੇ ਹਸਬੰਡ ਦੇ ਨਾਂ ਦੀ ਜਿਹੜੀ ਆਈਡੀ ਹੈਕ ਕਰਕੇ ਉਹ ਤੋਂ ਲਗਾਤਾਰ ਕਮੈਂਟ ਕਰਦਾ ਪਿਆ। ਬੜਾ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਹੱਥ ਖੜੇ ਕਰ ਗਿਆ ਵਾ, ਕਹਿੰਦੇ ਜੀ ਸਾਡੇ ਕੋਲ ਲੋਕੇਸ਼ਨ ਬਿਲਕੁਲ ਨਹੀਂ ਟਰੇਸ ਹੋ ਸਕਦੀ। ਔਰ ਇੱਥੋਂ ਤੱਕ ਹੀ ਨਹੀਂ ਹੈਗਾ, ਉਹ ਪਰਿਵਾਰ ਨੂੰ ਨਹੀਂ ਵੰਗਾਰਦਾ ਪਿਆ, ਔਰ ਦੂਜਾ ਦੇਖਿਓ ਜੋ ਪੁਲਿਸ ਨੂੰ ਵੀ ਵੰਗਾਰਦਾ ਪਿਆ, ਕਿਤੇ ਨਾ ਕਿਤੇ ਪੁਲਿਸ ਨੂੰ ਵੀ ਉਹ ਰਿਸ਼ਵਤਖੋਰ ਨਿਕੰਮੀ ਕਹਿ ਰਿਹਾ ਵਾ, ਜਦ ਕਿ ਅਸੀਂ ਪੁਲਿਸ ਨਾਲ ਕੋਆਪਰੇਟ ਕਰਨ ਨੂੰ ਤਿਆਰ ਆ, ਪਰਿਵਾਰ ਪੁਲਿਸ ਨਾਲ ਕੋਆਪਰੇਟ ਕਰਨ ਨੂੰ ਤਿਆਰ ਆ। ਪ੍ਰਸ਼ਾਸਨ ਨੇ ਪਿਛਲੀ ਵਾਰੀ ਵੀ ਜਿਹੜਾ ਪਰਿਵਾਰ ਨੂੰ ਜਿਹੜਾ ਆਸ਼ਵਾਸਨ ਦਵਾਇਆ ਸੀਗਾ, ਉਹਨੂੰ ਵੀ ਕੀਤੇ ਨੂੰ ਦੋ ਮਹੀਨੇ ਹੋ ਚੁੱਕੇ ਆ, ਪਰ ਹਜੇ ਤੱਕ ਜਿਹੜਾ ਵਾ ਇਹ ਲੜਕੇ ਦਾ ਨਾ ਦੇ ਲੜਕੇ ਨੂੰ ਅਰੈਸਟ ਕੀਤਾ ਗਿਆ ਵਾ ਔਰ ਨਾ ਲੜਕੇ ਦੇ ਫਾਦਰ ਨੂੰ ਅਰੈਸਟ ਕੀਤਾ ਗਿਆ ਵਾ। ਉਹ ਇਸ ਕਰਕੇ ਜਿਹੜੀ ਅੱਜ ਲੜਕੀ ਜਿਹੜੀ ਆ ਉਹ ਭੁੱਖ ਹੜਤਾਲ ਤੇ ਬੈਠੀ ਗਈ ਆ, ਕਿਉਂਕਿ ਲਗਾਤਾਰ ਹੀ ਇਹ ਇੱਕ ਮਹੀਨਾ ਹੋ ਗਿਆ ਵਾ, ਐਸਐਸਪੀ ਸਾਹਿਬ, ਕਦੀ ਐਸਪੀ ਹੈੱਡਕੁਆਟਰ ਸਾਹਿਬ, ਕਦੀ ਡੀਐਸਪੀ ਹੈੱਡਕੁਆਟਰ ਸਾਹਿਬ, ਸਾਰੇ ਅਫਸਰ ਸਾਹਿਬਾਨਾਂ ਕੋਲ ਜਾਰੀ ਆ। ਔਰ ਜਿਸ ਵੇਲੇ ਜੰਡਿਆਲੇ ਥਾਣੇ ਤੱਕ ਗੱਲ ਪਹੁੰਚਦੀ ਆ ਤੇ ਉਥੋਂ ਡਿਪਟੀ ਸਾਹਿਬ ਮੈਨੂੰ ਨਹੀਂ ਪਤਾ ਕੀ ਕਰਦੇ ਆ, ਉਹ ਜਿਹੜੀ ਅਰੈਸਟ ਦੀ ਜਿਹੜਾ ਹੈਗਾ ਵਾ ਸਿਸਟਮ ਸਾਰਾ ਇਹਨੂੰ ਸਟਾਪ ਕਰ ਦਿੰਦੇ ਆ, ਜਿਹਦੇ ਕਰਕੇ ਜਿਹੜੀ ਕਾਰਵਾਈ ਬਹੁਤ ਢਿੱਲੀ ਆ। ਔਰ ਅੱਜ ਕੁੜੀ ਬੈਠੀ ਆ, ਅਣਮਿੱਥੇ ਸਮੇਂ ਦੀ ਭੁੱਖ ਹੜਤਾਲ ਤੇ ਬੈਠੀ ਆ। ਜੇ ਲੜਕੀ ਨੂੰ ਕੁਝ ਹੁੰਦਾ ਵਾ ਤੇ ਇਹਦੀ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੈ ਅਤੇ ਜਿਹੜਾ ਪੀੜਤ ਜਿਹੜਾ ਲੜਕੇ ਦਾ ਪਰਿਵਾਰ ਆ ਉਹ ਹੋਊਗਾ।
ਕੀ ਸਮੇਂ ਤੇ ਕਿਉਂ
ਇਹ ਤੇ ਜੀ ਮੈਨੂੰ ਮੇਰੇ ਹਿਸਾਬ ਨਾਲ ਜੀ ਇੱਥੇ ਲੱਗਦਾ ਵਾ ਕਿ ਪੋਲੀਟੀਕਲ ਪ੍ਰੈਸ਼ਰ ਹੈਗਾ ਕਿਸੇ ਤਰੀਕੇ ਨਾਲ, ਜਿਸ ਕਰਕੇ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾ ਰਹੀ ਹੈ।
ਆ ਕਿੰਨੀ ਦੇਰ ਤੱਕ ਭੁੱਖ ਭੁੱਖ ਹੜਤਾਲ ਤੇ ਰਹੇਗੀ?
ਇਹ ਲੜਕੀ ਵੱਲੋਂ ਜਿਹੜਾ ਧਰਨਾ ਲਾਇਆ ਗਿਆ ਵਾ ਅਣਮਿੱਥੇ ਸਮੇਂ ਲਈ ਹੈ, ਜਿੰਨਾ ਚਿਰ ਪ੍ਰਸ਼ਾਸਨ ਅਰੈਸਟ ਨਹੀਂ ਕਰਦਾ, ਪ੍ਰਸ਼ਾਸਨ ਅਰੈਸਟ ਕਰ ਲਏ ਹੁਣੇ ਲੜਕੀ ਉੱਠ ਜਾਏਗੀ।
ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਪ੍ਰਸ਼ਾਸਨ ਨੇ ਆਸ਼ਵਾਸਨ ਤੇ ਇਹੀ ਦਵਾ ਰਿਹਾ, ਪ੍ਰਸ਼ਾਸਨ ਲਗਾਤਾਰ ਤਿੰਨ ਮਹੀਨੇ ਤੋਂ ਆਸ਼ਵਾਸਨ ਨਹੀਂ ਦਵਾ ਰਿਹਾ ਵਾ ਜੀ। ਹੁਣ ਜਦੋਂ ਪ੍ਰੈਕਟੀਕਲ 'ਚ ਕੋਈ ਚੀਜ਼ ਸਾਹਮਣੇ ਆਏਗੀ ਤਾਂ ਫਿਰ ਦੇਖਿਆ ਜਾਏਗਾ। ਪ੍ਰਸ਼ਾਸਨ ਹਰ ਤਰੀਕੇ ਨਾਲ ਸਹਿਮਤ ਆ, ਪ੍ਰਸ਼ਾਸਨ ਅਰੈਸਟ ਕਰ ਲੇ, ਅਸੀਂ ਕੁੜੀ ਨੂੰ ਜਿਹੜਾ ਹੁਣੇ ਠਵਾ ਦਿੰਦੇ ਹਾਂ।
ਇਹ ਲੜਕੀ ਅਮਨਦੀਪ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ ਇੱਕ ਸੌ ਇੱਕ ਬੜਾ ਚੌਵੀ ਦਰਜ ਹੋਇਆ ਸੀ, ਜਿਹਦੇ ਤਫਤੀਸ਼ ਮੈਡਮ ਇੰਸਪੈਕਟਰ ਅਨੁਪਮ ਕਰ ਰਹੇ ਨੇ ਤੇ ਉਹਨਾਂ ਵਿੱਚ ਤਿੰਨ ਦੋਸ਼ੀ, ਤਿੰਨਾਂ ਚੋਂ ਇੱਕ ਗ੍ਰਿਫਤਾਰ ਕੀਤਾ ਜਾ ਚੁੱਕਾ ਵਾ ਤੇ ਦੋ ਗ੍ਰਿਫਤਾਰ ਕਰਨੇ ਬਾਕੀ ਆ, ਜਿਹਦੇ ਕਰਕੇ ਇਹਨਾਂ ਧਰਨਾ ਦਿੱਤਾ ਵਾ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਅੱਜ ਕਿਉਂ ਬੈਠੀ ਇੱਥੇ ਫਿਰ, ਜੇ ਗ੍ਰਿਫਤਾਰ ਹੋ ਗਿਆ ਦੋਸ਼ੀ?
ਇਹ ਇਹਨਾਂ ਨੂੰ ਸੈਟੀਸਫਾਈ ਕਰੋ ਨਹੀਂ ਹੋ ਸੇ ਕਿ ਕਿੱਦਾਂ ਤਫਤੀਸ਼ ਹੋਈ ਆ। ਤਫਤੀਸ਼ ਬਿਲਕੁਲ ਮੁਕੰਮਲ ਠੀਕ ਤਰੀਕੇ ਨਾਲ ਹੋ ਰਹੀ ਹੈ।
ਪਰ ਕੁੜੀ ਵੱਲੋਂ ਅੱਜ ਵੀ ਮੁੰਡਾ ਉਹ ਅਹ, ਫਰਾਰ ਹੈਗਾ ਗਾ, ਆਜ਼ਾਦ ਆ, ਤੇ ਉਹ ਵੀਡੀਓ ਅੱਜ ਵੀ ਪਾ ਰਿਹਾ ਹੈਗਾ ਸ਼ੋਸ਼ਲ ਮੀਡੀਆ ਤੇ।
ਉਹਦੇ ਵੱਖ ਵੱਖ ਰੇਡ ਕੀਤੇ ਜਾ ਰਹੇ ਟੀਮਾਂ ਬਣਾ ਕੇ, ਉਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਲੜਕੀ ਨੂੰ ਇਨਸਾਫ ਮਿਲੇਗਾ ਜੀ?
ਵੇਖੋ ਜੀ, ਆਪਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ, ਉਸ ਤੋਂ ਬਾਅਦ ਇਹਨਾਂ ਨੂੰ ਇਨਸਾਫ ਹੀ ਹੈ ਜੀ। ਆਪਾਂ ਵੱਖ ਵੱਖ ਟੀਮਾਂ ਬਣਾ ਕੇ ਰੇਡ ਕੀਤੇ ਜਾ ਰਹੇ।
ਸਰ, ਉਹ ਕਹਿੰਦੇ ਤਿੰਨ ਚਾਰ ਮਹੀਨੇ ਤੱਕ ਤੁਹਾਨੂੰ ਕੋਈ ਇਨਸਾਫ ਨਹੀਂ ਮਿਲੇਗਾ।
ਨਹੀਂ, ਉਹਦੇ ਪਹਿਲਾਂ ਕੋਈ ਰੇਂਜ ਨਹੀਂ ਆ ਸੀ, ਹੁਣ ਸਾਡੀ ਰੇਂਜ ਵਿੱਚ ਆ, ਟੀਮਾਂ ਬਣੀਆਂ ਵਾ, ਰੇਡ ਕੀਤੇ ਜਾ ਰਹੇ ਆ।
ਸਰ, ਉਹ ਕਹਿੰਦੇ ਲਗਾਤਾਰ ਫੋਟੋਆਂ ਵਾਇਰਲ ਕੀਤੀਆਂ ਜਾ ਰਹੀਆਂ ਲ- ਲੜਕੇ ਵੱਲੋਂ।
ਉਹਦੇ ਬਾਰੇ ਵਾਧਾ ਜ਼ੁਲਮ ਕੀਤਾ ਜਾ ਚੁੱਕਾ I T act ਦਾ ਜੀ।